ਅਜੇ ਤੱਕ ਕੋਈ ਪੈਨਸ਼ਨ ਨਹੀਂ ਮਿਲੀ, ਕਿਸੇ ਤਰ੍ਹਾਂ ਦੇ ਕੋਈ ਡਿਊਜ਼ ਨਹੀਂ ਮਿਲੇ ਔਰ ਇੱਥੋਂ ਤੱਕ ਕਿ ਮੈਨੂੰ ਪੈਨਸ਼ਨ ਪੇਮੈਂਟ ਆਰਡਰ ਦਾ ਨੰਬਰ ਵੀ ਨਹੀਂ ਇਸ਼ੂ ਕੀਤਾ ਗਿਆ। ਜੇ ਉਹਨਾਂ ਕੋਲ ਤਨਖਾਹਾਂ ਲਈ ਪੈਸੇ ਹੈ ਤਾਂ ਪੈਨਸ਼ਨਰਸ ਨੂੰ ਪੈਨਸ਼ਨ ਦੇਣ ਲਈ ਕਿਉਂ ਨਹੀਂ? ਕੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਜਿਹੜੇ ਅਫਸਰ ਪੈਨਸ਼ਨਾਂ ਨਹੀਂ ਦੇ ਰਹੇ ਜਾਂ ਫਾਈਲਾਂ ਤੇ ਬੈਠੇ ਹੋਏ ਹੈ, ਉਹ ਅਗਲੇ ਦੋ ਤਿੰਨ ਸਾਲ ਦੀ ਅੱਧੀ ਤਨਖਾਹ ਲੈ ਲੈਣ ਤੇ ਕਹਿਣ ਕਿ ਬਾਕੀ ਅੱਧੀ ਤਨਖਾਹ ਅਸੀਂ ਰਿਟਾਇਰਮੈਂਟ ਤੋਂ ਬਾਅਦ ਦਸ ਸਾਲਾਂ 'ਚ ਲਵਾਂਗੇ? ਤਕਰੀਬਨ ਤੇਰਾਂ ਜਾਂ ਬਾਰਾਂ ਟੀਚਰ ਇਕੱਠੇ ਰਿਟਾਇਰ ਹੋਏ ਸੀ। ਉਸ ਤੋਂ ਬਾਅਦ ਦਸੰਬਰ 'ਚ ਫਿਰ ਕਈ ਟੀਚਰ ਰਿਟਾਇਰ ਹੋਏ ਆ।
ਹੂੰ
ਉਸ ਤੋਂ ਪਹਿਲੇ ਦੇ ਦਸੰਬਰ ਦੇ ਵਿੱਚ ਕਈ ਹੋਏ ਸੀ। ਜ਼ਿਆਦਾਤਰ ਨੂੰ ਕੁਝ ਨਹੀਂ ਮਿਲਿਆ। ਕੋਈ ਜ਼ਮਾਨਾ ਸੀ ਕਿ ਤੁਸੀਂ ਟੀਚਰ ਦੇ ਤੌਰ ਤੇ, ਬੇਸ਼ੱਕ ਸਕੂਲ ਟੀਚਰ ਹੁੰਦੇ ਸੀ ਜਾਂ ਯੂਨੀਵਰਸਿਟੀ ਟੀਚਰ ਸੀ, ਤੁਸੀਂ ਇੱਕ ਚਿੱਠੀ ਲਿਖਦੇ ਸੀ,
ਜੀ
ਉਸੇ ਵੇਲੇ ਕਾਰਵਾਈ ਹੁੰਦੀ ਸੀ। ਮੈਨੂੰ ਯਾਦ ਹੈ ਇਸ ਤਰ੍ਹਾਂ ਕਈ ਵਾਰੀ ਹੋਇਆ ਹੈ, ਮੇਰੇ ਨਾਲ ਇੱਦਾਂ ਹੋਇਆ, ਪਰ ਹੁਣ ਤਾਂ ਕੋਈ ਐਕਨੋਲਜਮੈਂਟ ਤੱਕ ਨਹੀਂ ਕਿ ਤੁਹਾਡੀ ਚਿੱਠੀ ਮਿਲੀ ਵੀ। ਲੋਕ ਕਹਿੰਦੇ ਆ ਕਿ ਜਾ ਕੇ ਤੁਸੀਂ ਅਫਸਰਾਂ ਨੂੰ ਮਿਲੋ, ਤੁਸੀਂ ਜਾ ਕੇ ਮੰਤਰੀਆਂ ਨੂੰ ਮਿਲੋ। ਮੈਂ ਕਿਉਂ ਮਿਲਾਂ? ਲੱਗਦਾ ਕਿ ਜਿਹੜੀ ਦੁਨੀਆ 'ਚ ਗੱਲ ਹੋ ਰਹੀ ਹੈ ਕਿ ਲੋਕਤੰਤਰ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ, ਸਾਨੂੰ ਵੀ ਉਹਦੀ ਲੋੜ ਹੈ। ਸਾਨੂੰ ਸੋਚਣਾ ਪਏਗਾ ਕਿ ਆਪਣੀ ਸੰਸਥਾਵਾਂ ਨੂੰ ਕਾਇਮ ਰੱਖਣ ਲਈ ਔਰ ਬਿਹਤਰ ਬਣਾਉਣ ਲਈ ਕੀ ਕਰਨ ਦੀ ਲੋੜ ਹੈ। ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਕਿ ਬਹੁਤ ਸਾਰੇ ਟੀਚਰਸ ਨਾਲ ਇਹ ਧੱਕਾ ਹੋਇਆ, ਲੇਕਿਨ ਮੇਰੀ ਤਰ੍ਹਾਂ ਸਾਰੇ ਨਹੀਂ ਬੋਲਦੇ। ਕਿਉਂ ਨਹੀਂ ਬੋਲਦੇ? ਮੈਂ ਅੱਜ ਤੱਕ ਕਦੀ ਯੂਨੀਵਰਸਿਟੀ ਦੇ ਬਾਰੇ ਮਾੜਾ ਨਹੀਂ ਸੀ ਕਹਿੰਦਾ, ਲੇਕਿਨ ਅਗਰ ਕੁਝ ਬੰਦੇ ਯੂਨੀਵਰਸਿਟੀ ਨੂੰ ਖਰਾਬ ਕਰਦੇ ਤਾਂ ਕਹਿਣਾ ਤਾਂ ਫਰਜ਼ ਬਣਦਾ ਹੈ ਨਾ, ਔਰ ਇਹ ਕੁਝ ਬੰਦਿਆਂ ਕਰਕੇ।
ਜੀ। ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੀ ਉਚੇਰੀ ਸਿੱਖਿਆ ਵਿੱਚ ਬੌਧਿਕ ਸੰਕਟ ਹੀ ਨਹੀਂ ਬਲਕਿ ਆਰਥਿਕ ਸੰਕਟ ਵੀ ਹੈ। ਜਿੱਥੇ ਵਿਦਿਆਰਥੀਆਂ ਦੀਆਂ ਫੀਸਾਂ ਵੱਧ ਰਹੀਆਂ ਨੇ, ਉੱਥੇ ਹੀ ਕੱਚੇ ਅਧਿਆਪਕਾਂ ਦੀਆਂ ਤਨਖਾਹਾਂ ਘਟ ਰਹੀਆਂ ਨੇ ਤੇ ਰਿਟਾਇਰਡ ਪ੍ਰੋਫੈਸਰਸ ਨੂੰ ਪੈਨਸ਼ਨ ਵੀ ਨਹੀਂ ਮਿਲ ਰਹੀ। ਅੱਜ ਸਾਡੇ ਨਾਲ ਜੁੜੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਿਪਾਰਟਮੈਂਟ ਆਫ ਇੰਗਲਿਸ਼ ਦੇ ਰਿਟਾਇਰਡ ਪ੍ਰੋਫੈਸਰ ਡਾਕਟਰ ਰਾਜੇਸ਼ ਸ਼ਰਮਾ, ਤੇ ਅੱਜ ਆਪਾਂ ਉਹਨਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਕਿੱਦਾਂ ਜਿਹੜਾ ਇਹ ਯੂਨੀਵਰਸਿਟੀ ਦਾ ਆਰਥਿਕ ਸੰਕਟ ਹੈ, ਇਹ ਕਿਸ ਤਰੀਕੇ ਨਾਲ ਆਪਣੇ ਪੈਰ ਜਮਾ ਰਿਹਾ ਯੂਨੀਵਰਸਿਟੀ ਵਿੱਚ ਤੇ ਉਹਨਾਂ ਦੀਆਂ ਦਿੱਕਤਾਂ ਕੀ ਨੇ।
ਜੀ।
ਸਰ, ਸਾਡੇ ਨਾਲ, ਸਾਡੇ ਦਰਸ਼ਕਾਂ ਨਾਲ ਆਪਣੇ ਜਿਹੜਾ ਐਕੈਡੈਮਿਕ ਤੁਹਾਡੀ ਕੰਟਰੀਬਿਊਸ਼ਨਸ ਨੇ, ਉਹਨਾਂ ਬਾਰੇ ਪਹਿਲਾਂ ਤਾਂ ਦੱਸੋ ਸਾਡੇ ਦਰਸ਼ਕਾਂ ਨੂੰ।
ਮੈਂ ਐਮ ਏ ਅੰਗਰੇਜ਼ੀ ਔਰ ਪੀ ਐਚ ਡੀ ਹਾਂ। ਬਾਰਾਂ ਦੇ ਕਰੀਬ ਮੇਰੇ ਵਿਦਿਆਰਥੀ ਪੀ ਐਚ ਡੀ ਕਰ ਚੁੱਕੇ ਹੈ, ਅੱਠ ਇਸ ਵੇਲੇ ਕਰ ਕਰ ਰਹੇ ਹੈ। ਮੇਰੀਆਂ ਨੌ ਕਿਤਾਬਾਂ ਹੁਣ ਤੱਕ, ਇੱਕ ਹੁਣ ਕੁਛ ਦਿਨਾਂ 'ਚ ਛਪ ਕੇ ਆ ਜਾਏਗੀ, ਦਸਵੀਂ। ਉਸ ਤੋਂ ਇਲਾਵਾ ਮੈਂ ਕੋਈ ਦਸ ਤੋਂ ਜ਼ਿਆਦਾ ਕੋਰਸ ਡਿਜ਼ਾਈਨ ਕੀਤੇ ਹੈ, ਪੀ ਐਚ ਡੀ ਤੋਂ ਅੰਡਰ ਗ੍ਰੈਜੂਏਟ ਕੋਰਸਿਸ ਤੱਕ, ਔਰ ਕਈ ਇੰਟਰਨੈਸ਼ਨਲ ਪੀਰੀਓਡੀਕਲਸ, ਨਿਊਜ਼ਪੇਪਰਸ ਔਰ ਜਰਨਲਸ ਲਿਖਿਆ ਹੈ। ਡੇਢ ਸੌ ਤੋਂ ਵੱਧ ਮੇਰੀਆਂ ਰਾਈਟਿੰਗਸ ਇਸ ਤਰ੍ਹਾਂ ਪਬਲਿਸ਼ ਹੋਈਆਂ ਹੈ, ਯੂ ਐਸ ਏ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਕੈਨੇਡਾ ਤੋਂ।
ਇੰਗਲੈਂਡ ਤੋਂ, ਡਿਫਰੈਂਟ ਯੂਨੀਵਰਸਿਟੀਜ਼ ਤੋਂ ਔਰ ਹੋਰ ਕਈ ਜਗ੍ਹਾ ਤੇ ਔਰ ਹਿੰਦੁਸਤਾਨ 'ਚ।
ਤੇ ਤੁਹਾਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਕੰਮ ਕਰਦੇ ਹੋਏ ਕਿੰਨਾ ਟਾਈਮ ਹੋ ਗਿਆ ਤੇ ਤੁਸੀਂ ਰਿਟਾਇਰ ਕਦੋਂ ਹੋਏ ਸੀ?
ਮੈਂ ਜੂਨ ਦੋ ਹਜ਼ਾਰ ਚੌਵੀ 'ਚ ਰਿਟਾਇਰ ਹੋਇਆ ਸੀ ਤੇ ਨਵੰਬਰ ਦੋ ਹਜ਼ਾਰ ਤਿੰਨ ਵਿੱਚ ਇੱਥੇ ਆਇਆ ਸੀ।
ਜੀ।
ਸੋ ਵੀਹ ਸਾਲ ਤੇ ਛੇ ਸੱਤ ਮਹੀਨੇ ਇੱਥੇ ਦੀ ਨੌਕਰੀ ਹੈ। ਉਸ ਤੋਂ ਪਹਿਲੇ ਅਠਾਰਾਂ ਸਾਲ ਦੇ ਕਰੀਬ ਸਨਾਤਨ ਧਰਮ ਕਾਲਜ ਹੁਸ਼ਿਆਰਪੁਰ ਵਿੱਚ ਰਿਹਾ ਮੈਂ। ਸੋ ਅਠੱਤੀ ਸਾਲ ਤੋਂ ਵੱਧ ਸਮਾਂ ਹੋ ਗਿਆ ਹੈ।
ਤੇ ਇਸ ਟਾਈਮ ਜਿਹੜਾ ਪੈਨਸ਼ਨ ਦਾ ਮਸਲਾ ਚੱਲ ਰਿਹਾ, ਉਸ ਮਸਲੇ ਬਾਰੇ ਸਾਨੂੰ ਜਾਣਕਾਰੀ ਦਿਓ।
ਆਮ ਤੌਰ ਤੇ ਹੁੰਦਾ ਕਿ ਜਿਸ ਦਿਨ ਤੁਸੀਂ ਰਿਟਾਇਰ ਹੁੰਦੇ ਹੋ, ਅਲੱਗ-ਅਲੱਗ ਸੰਸਥਾਵਾਂ, ਬੇਸ਼ੱਕ ਕੋਈ ਯੂਨੀਵਰਸਿਟੀਜ਼ ਹੈ ਜਾਂ ਦਫ਼ਤਰ ਹੈ, ਉਸ ਦਿਨ ਤੁਹਾਨੂੰ ਪੈਨਸ਼ਨ ਦਾ ਲਾਭ ਦੇ ਦਿੰਦੀ ਹੈ। ਅਗਰ ਉਹ ਨਹੀਂ ਦੇ ਸਕਦੇ ਤਾਂ ਇੱਕ ਵੱਡਾ ਹਿੱਸਾ ਪੈਨਸ਼ਨ ਦੇ ਡਿਊਜ਼ ਦਾ ਮਿਲ ਜਾਂਦਾ ਹੈ।
ਜੀ।
ਤੇ ਕਿਉਂਕਿ ਕਾਰਵਾਈ ਸਾਰੀ ਕਈ ਮਹੀਨੇ ਪਹਿਲੇ ਸ਼ੁਰੂ ਹੋ ਜਾਂਦੀ ਹੈ। ਪੰਜਾਬੀ ਯੂਨੀਵਰਸਿਟੀ 'ਚ ਵੀ ਤਿੰਨ ਚਾਰ ਮਹੀਨੇ ਪਹਿਲੇ ਤੁਸੀਂ ਸਾਰੇ ਫਾਰਮ ਭਰ ਕੇ ਦੇ ਦਿੰਦੇ ਹੋ, ਮੈਂ ਵੀ ਦੇ ਦਿੱਤੇ ਸੀ। ਅਗਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ ਤਾਂ ਉਹ ਆਮ ਤੌਰ ਤੇ ਦਫ਼ਤਰ ਵਾਲੇ ਪੈਨਸ਼ਨ ਤੋਂ ਰਿਟਾਇਰਮੈਂਟ ਦੀ ਡੇਟ ਤੋਂ ਪਹਿਲੇ ਪਹਿਲੇ ਸੈਟਲ ਕਰ ਲੈਂਦੇ ਆ। ਲੇਕਿਨ ਇੱਥੇ ਕੀ ਹੋਇਆ ਹੈ ਕਿ ਜੂਨ ਤੀਹ ਨੂੰ ਮੈਂ ਰਿਟਾਇਰ ਹੁੰਨਾ ਤੇ ਅੱਜ ਦੇਖੋ ਕਿ ਅਪ੍ਰੈਲ ਦੀ ਨੌਂ ਤਾਰੀਖ ਹੋ ਗਈ, ਅਜੇ ਤੱਕ ਕੋਈ ਪੈਨਸ਼ਨ ਨਹੀਂ ਮਿਲੀ, ਕਿਸੇ ਤਰ੍ਹਾਂ ਦੇ ਕੋਈ ਡਿਊਜ਼ ਨਹੀਂ ਮਿਲੇ ਔਰ ਇੱਥੋਂ ਤੱਕ ਕਿ ਮੈਨੂੰ ਪੈਨਸ਼ਨ ਪੇਮੈਂਟ ਆਰਡਰ ਦਾ ਨੰਬਰ ਵੀ ਨਹੀਂ ਇਸ਼ੂ ਕੀਤਾ ਗਿਆ। ਫਿਰ ਇਹ ਸਭ ਕਿਉਂ ਨਹੀਂ ਹੋਇਆ, ਇਹਦਾ ਕੋਈ ਜਵਾਬ ਨਹੀਂ। ਮੈਨੂੰ ਕੋਈ ਕਮਿਊਨੀਕੇਸ਼ਨ ਨਹੀਂ ਮਿਲੀ। ਜਦੋਂ ਮੈਂ ਰਜਿਸਟਰਾਰ ਨੂੰ ਲਿਖਿਆ ਹੈ, ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆਉਂਦਾ। ਮੈਂ ਦੇਖ ਰਿਹਾ ਹਾਂ ਤੇ ਇੱਕ ਵਾਰੀ ਮੈਂ ਕਿਹਾ ਜੀ ਮੈਂ ਤੁਹਾਨੂੰ ਆਪ ਆ ਕੇ ਮਿਲਾਂ, WhatsApp ਤੇ ਮੈਸੇਜ ਭੇਜਿਆ, ਮੈਨੂੰ ਕਹਿੰਦੇ ਕਿ ਮੇਰੇ ਪੀਏ ਨਾਲ ਗੱਲ ਕਰ ਲਓ। ਵਾਈਸ ਚਾਂਸਲਰ ਨੂੰ ਲਿਖਿਆ, ਜਦੋਂ ਇਹਨਾਂ ਨੇ ਐਡੀਸ਼ਨਲ ਚਾਰਜ ਲਿਆ ਡਾਕਟਰ ਕਰਮਜੀਤ ਸਿੰਘ ਨੇ, ਇਹਨਾਂ ਨੇ ਦਸ ਮਿੰਟ ਵਿੱਚ ਮੈਨੂੰ ਜਵਾਬ ਦੇ ਦਿੱਤਾ ਕਿ ਮੈਂ ਫੈਕਟਸ ਪਤਾ ਕਰਕੇ ਤੇ ਦੇਖਦਾ।
ਜੀ।
ਅਦਰਵਾਈਜ਼ ਤੁਸੀਂ ਦੇਖੋ ਕਿ ਮੈਂ ਚਾਂਸਲਰ ਨੂੰ ਲਿਖਿਆ ਹੈ ਦੋ ਵਾਰੀ, ਕੋਈ ਜਵਾਬ ਨਹੀਂ ਅਜੇ ਤੱਕ ਆਇਆ। ਇੱਥੇ ਤੱਕ ਕਿ ਕਿਸੇ ਤੋਂ ਕੋਈ ਐਕਨੋਲੇਜਮੈਂਟ ਤੱਕ ਨਹੀਂ ਆਉਂਦੀ। ਕੁਛ ਦਿਨ ਪਹਿਲੇ ਮੈਂ ਪ੍ਰਧਾਨ ਮੰਤਰੀ ਦੇ ਉਹ ਸੈਂਟਰਲ ਗ੍ਰੀਵੈਂਸਿਸ ਪੋਰਟਲ ਤੇ ਲਿਖਿਆ ਸੀ, ਉੱਥੋਂ ਮੈਨੂੰ ਤਿੰਨ ਕੁ ਦਿਨ ਬਾਅਦ ਕਾਲ ਆਈ ਕਿ ਜੀ ਤੁਹਾਡਾ ਅਸੀਂ ਕੇਸ ਫਾਰਵਰਡ ਕਰ ਦਿੱਤਾ ਹੈ ਸਟੇਟ ਗਵਰਨਮੈਂਟ ਨੂੰ। ਪਰ ਸਟੇਟ ਗਵਰਨਮੈਂਟ ਦੇ ਵਿੱਚ ਕਿੱਥੇ ਗਿਆ ਤੇ ਕੀ ਬਣਿਆ, ਮੈਨੂੰ ਕੋਈ ਖਬਰ ਨਹੀਂ। ਇੱਕ ਬੜੀ ਅਜੀਬ ਗੱਲ ਹੈ ਕਿ ਅਗਰ ਤੁਹਾਨੂੰ ਤੁਹਾਡੇ ਡਿਊਜ਼ ਮਿਲਦੇ ਨਹੀਂ, ਕਿਉਂ ਨਹੀਂ ਮਿਲਦੇ, ਕਿੱਥੇ ਰੁਕੇ ਹੋਏ ਹੈ, ਉਸ ਦੇ ਬਾਰੇ ਇਸ ਤਰ੍ਹਾਂ ਲੁਕੋਇਆ ਗਿਆ ਹੈ ਕਿ ਕੋਈ ਬਹੁਤ ਕੋਈ ਮਿਸਟੀਰੀਅਸ ਜਿਹੀ ਚੀਜ਼ ਹੈ।
ਜੀ।
ਸੋ ਮੈਂ ਕੁਛ ਨਹੀਂ ਕਹਿ ਸਕਦਾ ਕਿ ਕਿਉਂ ਰੁਕੇ ਹੋਏ। ਮੈਨੂੰ ਇਹ ਪਤਾ ਕਿ ਮੇਰਾ ਰਿਕਾਰਡ ਠੀਕ ਹੈ, ਮੇਰੀ ਫਾਈਲ ਠੀਕ ਹੈ, ਕਿਉਂਕਿ ਅਗਰ ਹੁੰਦੀ ਤਾਂ ਮੈਨੂੰ ਇਹ ਕਹਿੰਦੇ ਕਿ ਕੀ ਗੜਬੜ ਹੈ। ਕਿਉਂਕਿ ਮੈਂ ਰਿਟਾਇਰ ਹੋਣ ਤੋਂ ਪਹਿਲੇ ਚੈੱਕ ਵੀ ਕੀਤਾ ਸੀ, ਪੁੱਛਿਆ ਸੀ ਕਿ ਜੀ ਮੇਰੇ ਪੈਨਸ਼ਨ ਦੇ ਫਾਰਮ ਸਾਰੇ ਕਲੀਅਰ ਹੈ, ਨੋ ਡਿਊਜ਼ ਤੁਹਾਨੂੰ ਆ ਚੁੱਕੇ? ਕਹਿੰਦੇ ਹਾਂਜੀ ਆ ਚੁੱਕੇ, ਫਾਈਲ ਤੁਹਾਡੀ ਕੰਪਲੀਟ ਹੈ। ਲੇਕਿਨ ਪੈਨਸ਼ਨ ਕਦੋਂ ਮਿਲੇਗੀ ਇਹਦੀ ਵੀ ਕੋਈ ਭਰੋਸਾ ਨਹੀਂ ਹੈ, ਕੋਈ ਗੱਲ ਨਹੀਂ ਕਰਦਾ ਪਿਆ।
ਜੀ।
ਤੁਸੀਂ ਗੱਲ ਕੀਤੀ ਸੀ ਨਾ ਕਿ ਆਰਥਿਕ ਸੰਕਟ ਦੀ।
ਜੀ।
ਦੇਖੋ, ਪੰਜਾਬ ਸਰਕਾਰ ਨੇ ਬੜੀ ਦਲੇਰੀ ਨਾਲ ਇੰਨੇ ਪੈਸੇ ਦਿੱਤੇ, ਹੁਣ ਵੀ ਦਸ ਕਰੋੜ ਦੇ ਕਰੀਬ ਹੋਰ ਵਧਾਏ ਹੈ।
ਆਰਥਿਕ ਸੰਕਟ ਹੋਣਾ ਨਹੀਂ ਚਾਹੀਦਾ ਜੇ ਯੂਨੀਵਰਸਿਟੀ ਨੂੰ ਠੀਕ ਮੈਨੇਜ ਕੀਤਾ ਜਾਏ। ਜੇ ਤਿੰਨ ਚਾਰ ਸੌ ਕਰੋੜ ਲੈਣ ਦੇ ਬਾਵਜੂਦ ਵੀ ਸੰਕਟ ਹੈ, ਤਾਂ ਇਸ ਦਾ ਮਤਲਬ ਹੈ ਕਿ ਮੈਨੇਜਮੈਂਟ 'ਚ ਕਮੀ ਹੈ।
ਹੂੰ
ਫਿਰ ਮੈਨੂੰ ਹੁਣ ਨੌ ਦਸ ਮਹੀਨੇ ਤੋਂ ਪੈਨਸ਼ਨ ਨਹੀਂ ਮਿਲ ਰਹੀ, ਕੋਈ ਪੈਸੇ ਨਹੀਂ ਮਿਲ ਰਹੇ। ਤਨਖਾਹਾਂ ਤਾਂ ਮਿਲ ਰਹੀਆਂ, ਪੈਨਸ਼ਨ ਤਾਂ ਤਨਖਾਹ ਦਾ ਅੱਧ ਦੇ ਕਰੀਬ ਹੁੰਦੀ ਹੈ ਜਾਂ ਫਿਰ ਅੱਧ ਤੋਂ ਵੀ ਘੱਟ ਹੁੰਦੀ ਹੈ।
ਜੀ।
ਕੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਜਿਹੜੇ ਅਫਸਰ ਪੈਨਸ਼ਨਾਂ ਨਹੀਂ ਦੇ ਰਹੇ ਜਾਂ ਫਾਈਲਾਂ ਤੇ ਬੈਠੇ ਹੋਏ ਹੈ, ਉਹ ਅਗਲੇ ਦੋ ਤਿੰਨ ਸਾਲ ਦੀ ਅੱਧੀ ਤਨਖਾਹ ਲੈ ਲੈਣ ਤੇ ਕਹਿਣ ਕਿ ਬਾਕੀ ਅੱਧੀ ਤਨਖਾਹ ਅਸੀਂ ਰਿਟਾਇਰਮੈਂਟ ਤੋਂ ਬਾਅਦ ਦਸਾਂ ਸਾਲਾਂ 'ਚ ਲਵਾਂਗੇ?
ਹੂੰ
ਜੇ ਉਹਨਾਂ ਕੋਲ ਤਨਖਾਹਾਂ ਲਈ ਪੈਸੇ ਹੈ, ਤਾਂ ਪੈਨਸ਼ਨਰਸ ਨੂੰ ਪੈਨਸ਼ਨ ਦੇਣ ਲਈ ਕਿਉਂ ਨਹੀਂ? ਔਰ ਮੈਂ ਇਕੱਲਾ ਨਹੀਂ, ਕਈ ਟੀਚਰਸ ਹੈਗੇ, ਕਈ ਟੀਚਰਸ ਹੈ ਜਿਨ੍ਹਾਂ ਦੀ ਪੈਨਸ਼ਨ ਨਹੀਂ ਮਿਲੀ। ਕਈ ਮੇਰੇ ਤੋਂ ਛੇ ਮਹੀਨੇ ਪਹਿਲੇ ਰਿਟਾਇਰ ਹੋ ਗਏ, ਉਹਨਾਂ ਨੂੰ ਵੀ ਨਹੀਂ ਮਿਲੀ।
ਜੀ, ਤੇ ਤੁਹਾਡੇ ਨਾਲ ਕ- ਕਿੰਨੇ ਕੁ ਕੁਲੀਗਸ ਹਨ ਲਗਭਗ ਜਿਨ੍ਹਾਂ ਦੀ ਇਹ ਦਿੱਕਤ ਆ ਰਹੀ ਹੈ?
ਅਸੀਂ ਤਕਰੀਬਨ ਤੇਰਾਂ ਜਾਂ ਬਾਰਾਂ ਟੀਚਰ ਇਕੱਠੇ ਰਿਟਾਇਰ ਹੋਏ ਸੀ। ਉਸ ਤੋਂ ਬਾਅਦ ਦਸੰਬਰ 'ਚ ਫਿਰ ਕਈ ਟੀਚਰ ਰਿਟਾਇਰ ਹੋਏ ਆ।
ਹੂੰ
ਉਸ ਤੋਂ ਪਹਿਲੇ ਦੇ ਦਸੰਬਰ ਦੇ ਵਿੱਚ ਕਈ ਹੋਏ ਸੀ। ਜ਼ਿਆਦਾਤਰ ਨੂੰ ਕੁਝ ਨਹੀਂ ਮਿਲਿਆ। ਜੀਪੀਐਫ ਕਈਆਂ ਨੂੰ ਮਿਲਿਆ ਹੈ, ਕਈਆਂ ਦੀਆਂ ਫਾਈਲਾਂ ਲੱਗਣ ਲੱਗੀਆਂ ਹੁਣ, ਕਿਉਂਕਿ ਹੁਣ ਖਬਰ ਚੱਲ ਪਈ ਹੈ। ਲੇਕਿਨ ਮੈਨੂੰ ਅਫਸੋਸ ਹੈ ਕਿ ਅ, ਕੋਈ ਸੈਂਸਿਟਿਵਿਟੀ ਨਹੀਂ ਔਰ ਕੋਈ ਕਿਸੇ ਤਰ੍ਹਾਂ ਦਾ ਕੋਈ ਅਸ਼ੋਰੈਂਸ ਨਹੀਂ ਹੈ ਵੀ ਕੀ ਸਮੱਸਿਆ ਹੈ ਤੇ ਕਦੋਂ ਪੈਸੇ ਦੇਵਾਂਗੇ।
ਜੀ ਹੂੰ
ਜੀ।
ਤੇ ਇਸ ਚੀਜ਼ ਦਾ ਐਜੂਕੇਸ਼ਨ ਤੇ ਜਾਂ ਇਸ ਪੂਰੇ ਸੈਕਟਰ ਤੇ ਕਿਸ ਤਰੀਕੇ ਨਾਲ ਪ੍ਰਭਾਵ ਪੈਂਦਾ, ਜਦੋਂ ਟੀਚਰਸ ਨੂੰ ਜਾਂ ਪ੍ਰੋਫੈਸਰਸ ਨੂੰ, ਜਿਹੜੇ ਇੰਨੀ ਕੰਟਰੀਬਿਊਸ਼ਨਸ ਕਰਦੇ ਆ ਇੱਕ ਫੀਲਡ ਵਿੱਚ, ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਮਿਲਦਾ?
ਦੇਖੋ, ਡੀਮੋਰਲਾਈਜ਼ ਤਾਂ ਲੋਕ ਹੁੰਦੇ।
ਜੀ।
ਅਸੀਂ ਤਾਂ ਕੀ ਹੋਣਾ, ਕਿਉਂਕਿ ਅਸੀਂ ਤਾਂ ਨੌਕਰੀ ਕਰ ਲਈ ਔਰ ਆਦਤ ਹੈ ਕੰਮ ਕਰਨ ਦੀ। ਮੈਂ ਅੱਜ ਵੀ ਕੰਮ ਕਰਦਾ, ਮੈਂ ਲਿਖਦਾ ਵੀ ਹਾਂ, ਮੈਂ ਗਾਈਡ ਵੀ ਕਰਦਾ ਸਟੂਡੈਂਟਸ ਨੂੰ। ਜਿਹੜੇ ਮੇਰੇ ਨਹੀਂ ਸਟੂਡੈਂਟਸ, ਉਹ ਵੀ ਆ ਜਾਂਦੇ ਆ। ਸੋ ਪੀਐਚਡੀ ਦੇ ਬਹੁਤ ਸਾਰੇ ਸਕਾਲਰਸ ਮੇਰੇ ਕੋਲ ਆਉਂਦੇ।
ਜੀ।
ਲੇਕਿਨ ਜਿਹੜੇ ਨੌਜਵਾਨ ਲੋਕ ਹੈ, ਨਵੇਂ ਨਵੇਂ ਅਧਿਆਪਕ ਬਣੇ ਹੈ, ਉਹਨਾਂ ਦੇ ਅੱਗੇ ਅਸੀਂ ਕੀ ਉਮੀਦ ਰੱਖ ਰਹੇ ਹਾਂ ਕਿ ਉਹਨਾਂ ਦਾ ਇਨਸਾਫ ਹੋਏਗਾ ਔਰ ਸੁਣਵਾਈ ਕਿੱਥੇ ਹੋਏਗੀ? ਹੁਣ ਕੋਈ ਜ਼ਮਾਨਾ ਸੀ ਕਿ ਤੁਸੀਂ ਟੀਚਰ ਦੇ ਤੌਰ ਤੇ, ਬੇਸ਼ੱਕ ਸਕੂਲ ਟੀਚਰ ਹੁੰਦੇ ਸੀ ਜਾਂ ਯੂਨੀਵਰਸਿਟੀ ਟੀਚਰ ਸੀ, ਤੁਸੀਂ ਇੱਕ ਚਿੱਠੀ ਲਿਖਦੇ ਸੀ,
ਜੀ।
ਉਸੇ ਵੇਲੇ ਇੱਕ ਕਾਰਵਾਈ ਹੁੰਦੀ ਸੀ। ਮੈਨੂੰ ਯਾਦ ਹੈ ਇਸ ਤਰ੍ਹਾਂ ਕਈ ਵਾਰੀ ਹੋਇਆ ਹੈ, ਮੇਰੇ ਨਾਲ ਇੱਦਾਂ ਹੋਇਆ ਹੈ। ਪਰ ਹੁਣ ਤਾਂ ਕੋਈ ਐਕਨੋਲਜਮੈਂਟ ਤੱਕ ਨਹੀਂ ਕਿ ਤੁਹਾਡੀ ਚਿੱਠੀ ਮਿਲੀ ਵੀ ਹੈ।
ਹੂੰ
ਔਰ ਅੱਜ ਕੱਲ੍ਹ ਐਕਨੋਲਜਮੈਂਟ ਦੇਣਾ ਆਸਾਨ ਹੈ। ਤੁਸੀਂ ਈਮੇਲ ਦਾ ਜਵਾਬ ਭੇਜਣਾ ਨਾ, WhatsApp ਦਾ ਜਵਾਬ ਦੇਣਾ ਨਾ, ਤਾਂ ਨਹੀਂ ਦਿੰਦੇ। ਪਹਿਲੇ ਰਜਿਸਟਰਡ ਪੋਸਟ ਦਾ ਜਵਾਬ ਆਉਂਦਾ ਸੀ, ਮੰਤਰੀਆਂ ਦੇ ਫੋਨ ਆਉਂਦੇ ਸੀ, ਤੁਹਾਡੀ ਸ਼ਿਕਾਇਤ ਮਿਲ ਗਈ ਹੈ, ਆਫੀਸਰਸ ਦੇ ਆਉਂਦੇ ਸੀ। ਹੁਣ ਕੋਈ ਪੁੱਛਦਾ ਹੀ ਨਹੀਂ।
ਤੇ ਇਸ ਚੀਜ਼ ਦਾ ਜਿਹੜਾ ਪੈਨਸ਼ਨ ਇੰਨੇ ਟਾਈਮ ਤੋਂ ਰੁਕੀ ਹੋਈ ਹੈ, ਤੁਹਾਡੇ ਨਾਲ ਤੁਹਾਡੇ ਹੋਰ ਕੁਲੀਗਸ ਵੀ ਨੇ ਜਿਨ੍ਹਾਂ ਦੀ ਰੁਕੀ ਹੋਈ ਹੈ ਪੈਨਸ਼ਨ, ਇਸ ਚੀਜ਼ ਦਾ ਘਰ ਤੇ ਪਰਿਵਾਰ ਤੇ ਕਿਸ ਤਰੀਕੇ ਦਾ ਅਸਰ ਪੈਂਦਾ ਹੈ?
ਘਰ 'ਚ ਤੇ ਪਰਿਵਾਰ ਤੇ ਦੇਖੋ, ਮੇਰੇ ਕੋਈ ਇੰਨੇ ਖਰਚੇ ਨਹੀਂ ਕਿ ਮੈਨੂੰ ਕੋਈ ਤੰਗੀ ਹੋਵੇ, ਕਿਉਂਕਿ ਸਾਦਾ ਜਿਹੀ ਜ਼ਿੰਦਗੀ ਹੈ। ਕਿਤਾਬਾਂ ਤੇ ਪੈਸਾ ਖਰਚਣਾ ਹੁੰਦਾ ਹਰ ਮਹੀਨੇ, ਉਹ ਮੈਂ ਕਰਦਾ ਪਿਆ। ਬਾਕੀ ਦਾਲ ਫੁਲਕਾ ਖਾਣਾ ਹੁੰਦਾ, ਟਰੈਵਲ ਕਰਨਾ ਹੁੰਦਾ, ਮੇਰਾ ਸ਼ੌਕ ਹੈ ਟਰੈਵਲ ਘੱਟ ਕਰਨਾ।
ਜੀ।
ਅਦਰਵਾਈਜ਼ ਕੋਈ ਦੇਖੋ ਮੈਨੂੰ ਉੱਦਾਂ ਦੀ ਤੰਗੀ ਨਹੀਂ। ਹਾਲਾਂਕਿ ਮੈਂ ਕਦੀ ਕੋਈ ਟਿਊਸ਼ਨ ਨਹੀਂ ਪੜ੍ਹਾਉਂਦਾ, ਮੈਂ ਕੋਈ ਪ੍ਰਾਪਰਟੀ ਡੀਲਿੰਗ ਦਾ ਕੰਮ ਨਹੀਂ ਕਰਦਾ, ਮੈਂ ਕੋਈ ਅਹ, ਬੇਈਮਾਨੀ ਨਾਲ ਪੈਸਾ ਨਹੀਂ ਕਮਾਉਂਦਾ।
ਹੂੰ
ਮੈਂ ਕਿਸੇ ਤੋਂ ਕੋਈ ਪੈਸੇ ਲੈਂਦਾ ਨਹੀਂ। ਮੈਂ ਕਦੀ ਕੋਈ ਇਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ ਦਾ ਕੰਮ ਨਹੀਂ ਕਰਦਾ ਜਿਨ੍ਹਾਂ ਦੀ ਰੈਪੂਟੇਸ਼ਨ ਠੀਕ ਨਹੀਂ ਹੈ।
ਜੀ।
ਸੋ ਉਸ ਹਿਸਾਬ ਨਾਲ ਤਾਂ ਕੋਈ ਤੰਗੀ ਨਹੀਂ ਹੈ, ਲੇਕਿਨ ਮੈਂ ਮਹਿਸੂਸ ਕਰਦਾ ਕਿ ਦੇਖੋ, ਇਸ ਸਮੱਸਿਆ ਦੇ ਪਿੱਛੇ ਕਾਰਨ ਕੀ ਹੈ, ਉਹ ਪਛਾਣਨ ਦੀ ਬੜੀ ਲੋੜ ਹੈ। ਇੱਕ ਤਾਂ ਇਹ ਦੇਖਣ ਦੀ ਲੋੜ ਹੈ ਕਿ ਇਨਕੰਪੀਟੈਂਸ ਹੈ ਤਾਂ ਕਿਉਂ ਹੈ। ਦੂਸਰੇ, ਕਰਪਸ਼ਨ ਜ਼ਾਹਿਰ ਹੈ, ਕਿਉਂਕਿ ਮੁੱਖ ਮੰਤਰੀ ਜੀ ਨੇ ਵੀ ਕਿਹਾ ਹੈ ਕਿ ਅਗਰ ਫਾਈਲ ਮੇਜ਼ ਤੋਂ ਅੱਗੇ ਨਹੀਂ ਨਿਕਲਦੀ ਤਾਂ ਇਸ ਦਾ ਮਤਲਬ ਹੈ ਕਿ ਸਰਕਮਸਟੈਂਸ਼ੀਅਲ ਐਵੀਡੈਂਸ ਹੈ ਕਿ ਇਸ ਦੇ ਪਿੱਛੇ ਕੋਈ ਭ੍ਰਸ਼ਟਾਚਾਰ ਹੈ।
ਜੀ।
ਕਿਸ ਪੱਧਰ ਤੇ ਹੈ, ਇਹ ਹੁਣ ਜੋ ਇਨਕੁਆਇਰੀ ਕਰਨ ਉਹ ਲੱਭ ਲੈਣ। ਫਿਰ ਅਕਾਊਂਟੇਬਿਲਿਟੀ, ਟਰਾਂਸਪੇਰੈਂਸੀ ਕੋਈ ਨਹੀਂ ਹੈ। ਤੁਹਾਡੀ ਫਾਈਲ ਕਿੱਥੇ ਹੈ, ਕਿੱਥੇ ਨਹੀਂ ਹੈ, ਕੋਈ ਗੱਲ ਨਹੀਂ ਕਰਦਾ। ਤੁਹਾਡੇ ਨਾਲ ਝੂਠ ਬੋਲਿਆ ਜਾਂਦਾ। ਇਹ ਵੱਡਾ ਜਿਹੜਾ ਕ੍ਰਾਈਸਿਸ ਹੈ ਨਾ, ਦੇਖੋ, ਮੇਰੇ ਖਿਆਲ 'ਚ ਇੱਕ ਤਾਂ ਮੋਰਲ ਇਮੇਜਿਨੇਸ਼ਨ ਦਾ ਹੈ ਕਿ ਜੋ ਲੋਕ ਕਿਸੇ ਨੂੰ ਬਿਨਾਂ ਕਾਰਨ ਕੋਈ ਤਕਲੀਫ ਦਿੰਦੇ ਹੈ ਜਾਂ ਕਿਸੇ ਦਾ ਹੱਕ ਖੋਂਹਦੇ ਹੈ ਜਾਂ ਬੇਇਨਸਾਫੀ ਕਰਦੇ ਹੈ, ਉਹ ਇਸ ਤਰ੍ਹਾਂ ਦੀ ਕਲਪਨਾ ਨਹੀਂ ਕਰ ਸਕਦੇ ਕਿ ਇਸ ਦੇ ਅਰਥ ਕੀ ਹੈ, ਯਾਨੀ ਇਨਸਾਨੀਅਤ ਦੀ ਡੈਫੀਸ਼ੀਐਂਸੀ ਹੈ ਕਿਤੇ।
ਜੀ।
ਦੂਸਰੀ ਗੱਲ ਹੈ ਕਿ ਲੋਕਤੰਤਰ ਜਿਸ ਦਾ ਆਧਾਰ ਪਾਰਦਰਸ਼ਤਾ ਹੈ, ਜਵਾਬਦੇਹੀ ਹੈ, ਉਹ ਪਿਛਲੇ ਕੁਝ ਸਮੇਂ ਤੋਂ ਖੁਰ ਗਿਆ ਹੈ। ਮੈਨੂੰ ਲੱਗਦਾ ਕਿ ਜਿਹੜੀ ਦੁਨੀਆ 'ਚ ਗੱਲ ਹੋ ਰਹੀ ਹੈ ਕਿ ਲੋਕਤੰਤਰ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ, ਸਾਨੂੰ ਵੀ ਉਹਦੀ ਲੋੜ ਹੈ। ਸਾਨੂੰ ਸੋਚਣਾ ਪਏਗਾ ਕਿ ਆਪਣੀ ਸੰਸਥਾਵਾਂ ਨੂੰ ਕਾਇਮ ਰੱਖਣ ਲਈ ਔਰ ਬਿਹਤਰ ਬਣਾਉਣ ਲਈ ਕੀ ਕਰਨ ਦੀ ਲੋੜ ਹੈ।
ਜੀ।
ਇਹ ਤਾਂ ਪਾਰਲੀਮੈਂਟ ਨੂੰ ਵੀ ਸੋਚਣਾ ਚਾਹੀਦਾ ਬਈ ਇਕੱਠੇ ਬੈਠ ਕੇ ਕਿ ਕਿਸ ਤਰ੍ਹਾਂ ਅਸੀਂ ਹਿੰਦੁਸਤਾਨ ਦੀ ਲੋਕਤੰਤਰ ਨੂੰ ਬਚਾਈਏ ਔਰ ਹੋਰ ਤਗੜਾ ਕਰੀਏ। ਪਰ ਦੇਖੋ, ਪ੍ਰਧਾਨ ਮੰਤਰੀ ਦੇ ਆਫਿਸ ਤੋਂ ਤੁਹਾਨੂੰ ਜਵਾਬ ਆ ਜਾਂਦਾ ਹੈ, ਲੇਕਿਨ ਆਪਣੀ ਯੂਨੀਵਰਸਿਟੀ ਦੇ ਦਫ਼ਤਰਾਂ ਤੋਂ ਨਹੀਂ ਮਿਲਦਾ। ਸੋ ਇੱਕ ਇਸ ਦੇ ਪਿੱਛੇ ਇਹ ਚੀਜ਼ ਹੈ ਕਿ ਮੋਰਲ ਇਮੇਜਿਨੇਸ਼ਨ ਦਾ ਫੇਲਿਅਰ ਹੈ, ਦੂਸਰੇ ਡੈਮੋਕ੍ਰੇਸੀ ਦਾ ਅਪਗ੍ਰੇਡ ਕਰਨ ਦੀ ਲੋੜ ਹੈ, ਤੀਸਰੇ ਪਨਿਸ਼ਮੈਂਟ ਕੀ ਹੈ? ਅਗਰ ਕੋਈ ਤੁਹਾਡੇ ਨਾਲ ਬੇਇਨਸਾਫੀ ਕਰਦਾ ਹੈ, ਕੋਈ ਰੂਲ ਆਫ ਲਾਅ ਨੂੰ ਵਾਇਓਲੇਟ ਕਰਦਾ, ਜਿਹੜਾ ਮਰਜ਼ੀ ਜੋ ਮਰਜ਼ੀ ਕਰੇ। ਮਤਲਬ ਇਹ ਉੱਥੇ ਹੋ ਗਿਆ ਜਿੱਥੇ ਸਿਟੀਜ਼ਨ ਘੱਟ ਇੰਪੋਰਟੈਂਟ ਹੋ ਗਿਆ ਤੇ ਫਰਾਡਸਟਰ, ਸਕੈਮਸਟਰ, ਦਲਾਲ ਜਿਹੜੇ ਗੋ ਬਿਟਵੀਨ ਹੈ, ਸੌਦੇ ਕਰਾਉਣ ਵਾਲੇ ਹੈ ਔਰ ਗੈਂਗਸਟਰ ਹੈ ਔਰ ਕੈਰੀਅਰ ਪੋਲੀਟੀਸ਼ੀਅਨ ਹੈ, ਇਹ ਲੋਕ ਜ਼ਿਆਦਾ ਇੰਪੋਰਟੈਂਟ ਹੈ।
ਜੀ।
ਮਤਲਬ ਇੱਕ ਮੈਨੂੰ ਲੋਕ ਕਹਿੰਦੇ ਆ ਕਿ ਜਾ ਕੇ ਤੁਸੀਂ ਅਫਸਰਾਂ ਨੂੰ ਮਿਲੋ, ਤੁਸੀਂ ਜਾ ਕੇ ਮੰਤਰੀਆਂ ਨੂੰ ਮਿਲੋ। ਮੈਂ ਕਿਉਂ ਮਿਲਾਂ? ਮਤਲਬ ਅਗਰ ਮੈਨੂੰ ਆਪਣੇ ਹੱਕ ਦੇ ਲਈ ਮੰਤਰੀਆਂ ਕੋਲ ਜਾਣ ਦੀ ਲੋੜ ਹੈ, ਅਫਸਰਾਂ ਕੋਲ ਜਾਣ ਦੀ ਲੋੜ, ਮੈਂ ਤਾਂ ਨਹੀਂ ਜਾਂਦਾ। ਕਿਉਂਕਿ ਦੇਖੋ, ਇਹ ਸਵਾਲ ਸਿਰਫ ਮੇਰਾ ਨਹੀਂ ਹੈ। ਸਵਾਲ ਇਹ ਹੈ ਕਿ is this the way you will treat your teachers?
ਹੂੰ
ਔਰ ਮੈਂ ਯੂਨੀਵਰਸਿਟੀ ਟੀਚਰ ਹਾਂ, ਮੈਨੂੰ ਆਪਣੀ ਗੱਲ ਕਹਿਣੀ ਆਉਂਦੀ ਹੈ। ਉਹ ਲੋਕ ਵੀ ਹੈ ਜਿਹੜੀ ਆਪਣੀ ਗੱਲ ਕਹਿ ਨਹੀਂ ਸਕਦੇ। ਉਹ ਲੋਕ ਹੈ ਜਿਹੜੇ ਐਜੂਕੇਸ਼ਨ 'ਚ ਹੈ ਹੀ ਨਹੀਂ, ਬੇਇਨਸਾਫੀ ਹੁੰਦੀ, ਕਿੱਥੇ ਜਾਣ ਉਹ? ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਕਿ ਬਹੁਤ ਸਾਰੇ ਟੀਚਰਸ ਨਾਲ ਇਹ ਧੱਕਾ ਹੋਇਆ, ਲੇਕਿਨ ਮੇਰੀ ਤਰ੍ਹਾਂ ਸਾਰੇ ਨਹੀਂ ਬੋਲਦੇ। ਕਿਉਂ ਨਹੀਂ ਬੋਲਦੇ? ਇੱਕ ਅੰਧ ਵਿਸ਼ਵਾਸ ਵਾਲਾ ਭੈ ਹੈ ਕਿ ਪਤਾ ਨਹੀਂ ਕੀ ਹੋ ਜਾਏਗਾ, ਕੀ ਹੋ ਜਾਏਗਾ। ਕੀ ਇਨਸਾਫ ਲਈ ਔਰ ਆਪਣੇ ਹੱਕ ਲਈ, ਦੂਜੇ ਦੇ ਹੱਕਾਂ ਲਈ ਖੜੇ ਹੋਣਾ ਡਰਨ ਦੀ ਗੱਲ ਹੈ? ਦੂਸਰੀ ਗੱਲ ਕਿ ਕੀ ਇਹ ਨਿਰਾਸ਼ਾ ਦਾ ਮਾਹੌਲ ਹੋ ਗਿਆ ਕਿ ਯੂਨੀਵਰਸਿਟੀਆਂ ਦੇ ਅਧਿਆਪਕ ਵੀ ਸੋਚਦੇ ਆ ਕਿ ਹੋਣਾ ਤਾਂ ਕੁਝ ਨਹੀਂ। ਦੇਖੋ, ਇਹ ਰਾਜ ਲਈ, ਸਰਕਾਰ ਲਈ, ਸਮਾਜ ਲਈ, ਦੇਸ਼ ਲਈ, ਦੁਨੀਆ ਲਈ ਬਹੁਤ ਮਾੜੀ ਗੱਲ ਹੈ ਜਦੋਂ ਲੋਕ ਇੰਨੇ ਹਤਾਸ਼ ਹੋ ਜਾਣ ਕਿ ਜੀ ਹੋਣਾ ਹੀ ਕੁਝ ਨਹੀਂ। ਜੇ ਕੁਝ ਨਹੀਂ ਹੋਣਾ ਤਾਂ ਫਿਰ ਬਚਣਾ ਵੀ ਕੁਝ ਨਹੀਂ। ਜਿਨ੍ਹਾਂ ਸੰਸਥਾਵਾਂ ਨੂੰ ਦੇਖੋ ਇੰਨੇ ਸਾਲਾਂ 'ਚ ਕਨਸਟੀਟਿਊਸ਼ਨ ਬਣਾਉਣ ਵਾਲਿਆਂ ਨੇ ਖੜੇ ਕੀਤਾ, ਅਸੀਂ ਰੋਲ ਦਿਆਂਗੇ ਜਿਹੜੇ ਟੀਚਰ। ਔਰ ਇਸ ਗੱਲ ਨੂੰ ਦੇਖੋ, ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਇੰਨੇ ਸਾਰੇ ਲੋਕ ਪੱਤਰਕਾਰਤਾ ਦੇ ਵਿੱਚੋਂ ਹੈ, ਕੋਈ ਜੁਡੀਸ਼ਰੀ ਦੇ ਵਿੱਚੋਂ, ਮਤਲਬ ਇਹ ਵਕੀਲ ਲੋਕ ਹੈ, ਆਪਣੇ ਸਟੂਡੈਂਟ ਹੈ, ਹੋਰ ਹੈ, ਜਿਹੜੇ ਮੈਨੂੰ ਵੈਸੇ ਜਾਣਦੇ ਆ, ਜਿਹਨਾਂ ਨੇ ਮੇਰੇ ਲੈਕਚਰ ਸੁਣੇ ਹੋਏ, ਕਲਾਸਾਂ 'ਚ ਪੜ੍ਹੇ ਹੋਏ, ਰਿਸਰਚ ਸਕਾਲਰਸ ਹੈ, ਉਹ ਆਪਣੇ ਪੱਧਰ ਤੇ ਰਿਪਰੈਜ਼ੈਂਟੇਸ਼ਨ ਉਹਨਾਂ ਨੇ ਤਿਆਰ ਕੀਤੀ ਹੈ। ਪ੍ਰੈਜ਼ੀਡੈਂਟ ਨੂੰ ਤੇ ਪ੍ਰਾਈਮ ਮਿਨਿਸਟਰ ਨੂੰ, ਚੀਫ ਮਿਨਿਸਟਰ ਨੂੰ, ਗਵਰਨਰ ਨੂੰ ਭੇਜ ਰਹੇ। ਔਰ U S A, Canada, India, India ਦੀ ਅਲੱਗ-ਅਲੱਗ ਸਟੇਟਸ, ਯੂਨੀਵਰਸਿਟੀਜ਼ ਤੋਂ ਅਲੱਗ-ਅਲੱਗ ਡਿਪਾਰਟਮੈਂਟ ਦੇ ਲੋਕ ਆਪਣੇ ਆਪ ਸਾਈਨ ਕਰਦੇ ਪਏ। ਮਤਲਬ ਮੇਰੇ ਲਈ ਆਪ ਸ਼ਰਮ ਦੀ ਗੱਲ ਹੈ ਕਿ ਮੈਂ ਉਸ ਯੂਨੀਵਰਸਿਟੀ 'ਚ ਪੜ੍ਹਾਇਆ ਹੈ ਜਿਸ ਦੀ ਰੈਪੂਟੇਸ਼ਨ ਅੱਜ ਦਾਅ ਤੇ ਲੱਗੀ ਹੋਈ ਹੈ ਔਰ ਉਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਕਿਉਂਕਿ ਮੈਂ ਕੀ ਕਰਾਂ, ਮੈਂ ਅੱਜ ਤੱਕ ਕਦੀ ਯੂਨੀਵਰਸਿਟੀ ਦੇ ਬਾਰੇ ਮਾੜਾ ਨਹੀਂ ਸੀ ਕਹਿੰਦਾ, ਲੇਕਿਨ ਅਗਰ ਕੁਝ ਬੰਦੇ ਯੂਨੀਵਰਸਿਟੀ ਨੂੰ ਖਰਾਬ ਕਰਦੇ ਤਾਂ ਕਹਿਣਾ ਤਾਂ ਫਰਜ਼ ਬਣਦਾ ਹੈ ਨਾ।
ਜੀ।
ਔਰ ਇਹ ਕੁਝ ਬੰਦਿਆਂ ਕਰਕੇ।
ਤੇ ਤੁਸੀਂ ਸਰ ਆਪਣੀ ਲਾਈਫ ਵਿੱਚ ਹੁਣ ਤੱਕ ਪਬਲਿਕ ਸੈਕਟਰ ਨੂੰ ਕਿਸ ਤਰੀਕੇ ਨਾਲ ਡਿਸਮੈਂਟਲ ਹੁੰਦੇ ਹੋਏ ਦੇਖਿਆ?
ਦੇਖੋ, ਮੈਂ ਵਿਚਾਰਧਾਰਾ ਦੇ ਤੌਰ ਤੇ ਇੱਕ ਇੰਡੀਪੈਂਡੈਂਟ ਬੰਦਾ, ਨਾ ਮੈਂ ਖੱਬੇ ਪਾਸੇ ਖੜਾ ਤੇ ਨਾ ਸੱਜੇ ਪਾਸੇ ਖੜਾ।
ਹੂੰ
ਪਬਲਿਕ ਸੈਕਟਰ ਦੇ ਨਾਂ ਤੇ ਗੜਬੜ ਵੀ ਬਹੁਤ ਹੋਈ, ਲੇਕਿਨ ਜਦੋਂ ਉਹ ਟੁੱਟਣ ਲੱਗਾ ਤੇ ਖਾਸ ਤੌਰ ਤੇ ਸਿੱਖਿਆ 'ਚ ਟੁੱਟਣ ਲੱਗਾ, ਤਾਂ ਮੈਂ ਉਦੋਂ ਹੀ ਇਹ ਗੱਲ ਕੀਤੀ ਸੀ। ਡਾਕਟਰ ਮਨਮੋਹਨ ਸਿੰਘ ਤੋਂ ਪਹਿਲੇ ਡਾਕਟਰ ਸੌਰੀ ਨਰਸਿਮਹਾ ਰਾਓ ਜੀ ਦਾ ਵਕਤ ਸੀ, ਤੇ ਜਦੋਂ ਐਚ ਆਰ ਡੀ ਮਿਨਿਸਟਰ ਸੀ ਉਦੋਂ ਵੀ ਇਹ ਕੰਮ ਸ਼ੁਰੂ ਹੋ ਗਿਆ ਸੀ, ਰਾਜੀਵ ਗਾਂਧੀ ਦੇ ਟਾਈਮ ਤੇ ਵੈਸੇ ਤਾਂ।
ਕਿ ਸਿੱਖਿਆ ਦੇ ਖੇਤਰ ਨੂੰ, ਖਾਸ ਤੌਰ ਤੇ ਉੱਚ ਸਿੱਖਿਆ ਨੂੰ ਪ੍ਰਾਈਵੇਟਾਈਜ਼ ਕਰਨ ਦਾ ਮਤਲਬ ਹੈ ਕਿ ਇਸ ਨੂੰ ਵਪਾਰੀਆਂ ਲਈ ਖੋਲ੍ਹ ਦਿੱਤਾ ਗਿਆ ਹੈ।
ਜੀ
ਜੇ ਪ੍ਰਾਈਵੇਟਾਈਜ਼ ਕਰਨਾ ਹੈ ਤੁਸੀਂ, ਤਾਂ ਇਸ ਤਰ੍ਹਾਂ ਵੀ ਕਰ ਸਕਦੇ ਹੋ ਨਾ ਕਿ ਪ੍ਰਾਈਵੇਟ ਸੈਕਟਰ 'ਚ ਬਿਨਾਂ ਪ੍ਰੋਫਿਟ ਦੇ ਯੂਨੀਵਰਸਿਟੀਆਂ ਖੋਲ੍ਹੀਆਂ ਜਾਣ। ਹੁਣ ਅਗਰ ਯੂਨੀਵਰਸਿਟੀਆਂ ਇਸ ਲਈ ਖੋਲ੍ਹਣੀਆਂ ਕਿ ਸਰਕਾਰ ਕਹਿੰਦੀ ਕਿ ਅਸੀਂ ਕਿਉਂ ਖਰਚੀਏ, ਤਾਂ ਦੇਖੋ, ਹਿਊਮਨ ਰਿਸੋਰਸਿਸ ਦੀ ਅਸੀਂ ਗੱਲ ਕਰਦੇ ਹਾਂ। ਵੈਸੇ ਇਹ ਟਰਮ ਬੜੀ ਮਾੜੀ ਹੈ, ਕਿਉਂਕਿ ਬੰਦੇ ਸਿਰਫ ਵਸੀਲੇ ਨਹੀਂ ਹੁੰਦੇ, ਬੰਦੇ ਬੰਦੇ ਹੁੰਦੇ।
ਜੀ।
ਤੇ ਇਹ ਐਡਵਰਟਾਈਜ਼ਿੰਗ ਤੋਂ ਅਮਰੀਕਾ ਤੋਂ ਆਇਆ ਸੀ, ਫਿਰ ਫਾਸ਼ਿਸਟ ਜਰਮਨੀ ਦੀ ਟਰਮ ਰਹੀ, ਹੁਣ ਇਹ ਹਿੰਦੁਸਤਾਨ 'ਚ ਬਣ ਗਈ। ਇਹ ਚੰਗਾ ਕੀਤਾ ਕਿ ਸਰਕਾਰ ਨੇ ਐਚ ਆਰ ਡੀ ਮਿਨਿਸਟਰੀ ਨੂੰ ਮੁੜ ਕੇ ਐਜੂਕੇਸ਼ਨ ਮਿਨਿਸਟਰੀ ਕਹਿ ਦਿੱਤਾ।
ਹੂੰ ਹੂੰ
ਉਦੋਂ ਵੀ ਮੈਂ ਗੱਲ ਕੀਤੀ ਸੀ ਕਿ ਸਿੱਖਿਆ ਤੇ ਸਿਹਤ ਪਬਲਿਕ ਸੈਕਟਰ 'ਚ ਹੋਣੀ ਚਾਹੀਦੀ ਹੈ। ਇਹ ਸਾਡੀ ਪੰਜਾਬ ਦੀ ਸਰਕਾਰ ਅੱਜ ਵੀ ਮੰਨਦੀ ਹੈ। ਸੈਂਟਰਲ ਗਵਰਨਮੈਂਟ ਬਾਰੇ ਅਸੀਂ ਜੋ ਮਰਜ਼ੀ ਕਹਿ ਲਈਏ, ਲੇਕਿਨ ਸੈਂਟਰਲ ਗਵਰਨਮੈਂਟ ਦੀ ਜਿੰਨੀ ਇਨਵੈਸਟਮੈਂਟ ਅੱਜ ਵੀ ਸਿੱਖਿਆ ਦੇ ਉੱਪਰ ਹੁੰਦੀ ਹੈ, ਪਬਲਿਕ ਵੈਲਫੇਅਰ ਤੇ ਹੁੰਦੀ ਹੈ, ਅਮਰੀਕਾ 'ਚ ਜਿੰਨੀ ਹੁੰਦੀ ਹੈ, ਮਿਥ ਅਲੱਗ ਗੱਲ ਹੈ, ਉਹ ਬਹੁਤ ਜ਼ਿਆਦਾ ਹੈ। ਲੇਕਿਨ ਆਮ ਨਾਗਰਿਕ ਨੂੰ, ਅਧਿਆਪਕ ਨੂੰ, ਫਿਰ ਲਾਇਬ੍ਰੇਰੀ ਦੀ ਜਿਹੜੀ ਇੰਸਟੀਟਿਊਸ਼ਨ ਹੈ, ਫਿਰ ਕਿਸੇ ਤਰ੍ਹਾਂ ਦਾ ਵੀ ਇੰਟੈਲੈਕਚੁਅਲ ਡਿਸਕੋਰਸ ਚਲਾਉਣ ਦੇ ਲਈ ਜਿਹੜੀਆਂ ਸੰਸਥਾਵਾਂ, ਉਹਨਾਂ ਨੂੰ ਬਚਾਉਣ ਲਈ ਸਰਕਾਰਾਂ ਕੀ ਕਰਦੀਆਂ ਪਈਆਂ? ਜੇ ਇਹ ਨਹੀਂ ਕਰਨਗੀਆਂ ਤਾਂ ਕੌਣ ਕਰੇਗਾ?
ਜੀ।
ਜੇ ਤੁਸੀਂ ਕਹੋਗੇ ਦੁਕਾਨਦਾਰ ਕਰਨਗੇ, ਤਾਂ ਦੇਖੋ, ਦੁਕਾਨਦਾਰ ਨੇ ਅਲਟੀਮੇਟਲੀ ਪੈਸੇ ਲੈਣੇ, ਠੀਕ ਹੈ, ਉਹਦਾ ਫਾਇਦਾ ਵੀ ਹੋ ਸਕਦਾ ਹੈ। ਉਹ ਬੰਦੇ ਜਿਹੜੇ ਸਰਕਾਰੀ ਯੂਨੀਵਰਸਿਟੀਆਂ 'ਚ ਨਹੀਂ ਆਉਂਦੇ ਕਿਉਂਕਿ ਸਰਕਾਰ ਨੇ ਘੱਟ ਯੂਨੀਵਰਸਿਟੀਆਂ ਖੋਲ੍ਹੀਆਂ, ਦਿੱਕਤ ਹੈ, ਉਹ ਚਲੇ ਜਾਣ ਪ੍ਰਾਈਵੇਟ ਯੂਨੀਵਰਸਿਟੀ। ਪਰ ਉੱਥੇ ਕੀ ਉਹ ਬੰਦੇ ਪੜ੍ਹ ਸਕਦੇ ਜਿਹਨਾਂ ਕੋਲ ਪੈਸੇ ਨਹੀਂ? ਕਈ ਯਕੀਨਨ ਕੌਣ ਬਣਾਏਗਾ? ਪਬਲਿਕ ਸੈਕਟਰ ਨੂੰ ਅਸੀਂ ਪੂਰੀ ਤਰ੍ਹਾਂ ਡਿਸਮੈਂਟਲ ਹੁੰਦੇ ਅੱਜ ਵੀ ਨਹੀਂ ਦੇਖ ਰਹੇ। ਕਈ ਥਾਵਾਂ ਤੇ ਹੋਇਆ ਤੇ ਹੋਣਾ ਚਾਹੀਦਾ ਸੀ, ਲੇਕਿਨ ਇਹ ਕਿਹੜੀ ਪਾਲਿਸੀ ਹੈ ਕਿ ਜਿੱਥੇ ਕਿਹਾ ਗਿਆ ਕਿ ਜਦੋਂ ਤੁਸੀਂ ਪ੍ਰਾਈਵੇਟ ਸੈਕਟਰ ਨੂੰ ਪ੍ਰਮੋਟ ਕਰਨਾ ਹੈ ਤਾਂ ਯੂਨੀਵਰਸਿਟੀਆਂ ਹੌਲੀ ਹੌਲੀ ਖੋਲ੍ਹ ਦਿੱਤੀਆਂ ਜਾਣ? ਔਰ ਇਸ ਦੇ ਵਿੱਚ ਦੇਖੋ, ਕਈ ਕਾਫੀ ਹੱਦ ਤੱਕ ਉਸ ਨਿਯਮ ਦਾ ਵੀ ਹਿੱਸਾ ਹੈ ਜਿਸ ਦੇ ਅਧੀਨ ਯੂਨੀਵਰਸਿਟੀਆਂ ਆਟੋਨੋਮਸ ਹੈ, ਆਟੋਨੋਮੀ ਦਾ ਦੁਰਉਪਯੋਗ ਕੀਤਾ ਗਿਆ ਹੈ। ਹੁਣ ਸਾਡੇ ਕੇਸ ਦੇ ਵਿੱਚ ਵੀ, ਪੈਨਸ਼ਨ ਦੇ ਕੇਸ ਦੇ ਵਿੱਚ ਵੀ ਆਟੋਨੋਮੀ ਦਾ ਮਸਲਾ ਹੈ ਵੀ ਸਾਡੀ ਮਰਜ਼ੀ ਹੈ, ਅਸੀਂ ਜੋ ਮਰਜ਼ੀ ਕਰੀਏ। ਸਰਕਾਰ ਕਹਿੰਦੀ ਯੂਨੀਵਰਸਿਟੀ ਆਟੋਨੋਮਸ ਹੈ, ਇਸ ਲਈ ਜੋ ਮਰਜ਼ੀ ਕਰੇ। ਜੋ ਮਰਜ਼ੀ ਦਾ ਮਤਲਬ ਇਹ ਹੈ ਕਿ ਇਹ ਸਭ ਕੁਝ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੈ। ਮੇਰਾ ਸਵਾਲ ਇਹੀ ਹੈ ਕਿ ਕੀ ਪ੍ਰਾਈਵੇਟ ਤੇ ਸਰਕਾਰੀ ਅਦਾਰੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਹੈ? ਜਾਂ ਤਾਂ ਮੰਨ ਲਈਏ ਬਾਹਰ ਕਿ ਉੱਥੇ ਕੋਈ ਕਾਨੂੰਨ ਨਹੀਂ ਚੱਲਦਾ। ਮਤਲਬ ਅਸੀਂ ਕਿਸ ਕੋਲ ਕੰਪਲੇਂਟ ਕਰੀਏ ਔਰ ਕਰਨ ਦੀ ਲੋੜ ਵੀ ਕਿਉਂ ਪਏ? ਅੱਜ ਤੱਕ ਐਜੂਕੇਸ਼ਨ ਸੈਕਟਰੀ ਵੱਲੋਂ ਮੈਨੂੰ ਕੋਈ ਸੁਨੇਹਾ ਨਹੀਂ ਆਇਆ ਕਿ ਅਸੀਂ ਤੁਹਾਡਾ ਕੇਸ ਦੇਖਦੇ ਪਏ, ਜਦਕਿ ਉਹਨਾਂ ਦੀ ਖਬਰ ਤਾਂ ਹੋਣੀ ਚਾਹੀਦੀ ਨਾ ਉਹਨਾਂ ਨੂੰ, ਐਜੂਕੇਸ਼ਨ ਮਿਨਿਸਟਰ ਨੂੰ ਖਬਰ ਹੋਣੀ ਚਾਹੀਦੀ ਹੈ ਨਾ। ਮੈਂ ਸਾਰਿਆਂ ਨੂੰ ਟੈਗ ਕਰਕੇ ਆਪਣੀਆਂ ਪਟੀਸ਼ਨਸ ਟਵਿੱਟਰ ਤੇ ਵੀ ਭੇਜੀਆਂ ਹੋਈਆਂ ਹੈ, ਈਮੇਲ ਵੀ ਗਈ ਹੋਈ ਹੈ, ਪਰ ਐਕਨੋਲਜਮੈਂਟ ਤੱਕ ਨਹੀਂ ਆਉਂਦੀ, ਜਿਸ ਦਾ ਮਤਲਬ ਹੈ ਕਿ ਇਹ ਵਿਵਸਥਾ ਇਸ ਤਰ੍ਹਾਂ ਚੱਲ ਰਹੀ ਹੈ ਜਿਸ ਦੇ ਵਿੱਚ ਇੱਕ ਆਮ ਨਾਗਰਿਕ, ਭਾਵੇਂ ਅਨਪੜ੍ਹ ਹੈ ਭਾਵੇਂ ਪੜ੍ਹਿਆ ਲਿਖਿਆ ਹੈ, ਉਹਦੀ ਕੋਈ ਥਾਂ ਨਹੀਂ, ਕਿਉਂਕਿ ਵਿਵਸਥਾ ਨੂੰ ਲੱਗਦਾ ਕਿ ਇਸ ਤੋਂ ਬਗੈਰ ਹੀ ਅਸੀਂ ਤਾਂ ਚਲਾ ਲਾਂਗੇ। ਸੋ ਵੋਟ ਬੈਂਕ ਵਾਲੀ ਪੋਲਿਟਿਕਸ ਤੋਂ ਤਾਂ ਬਾਹਰ ਨਿਕਲਣ ਦੀ ਲੋੜ ਹੈ।
ਜੀ।
ਜੀ।
ਤੇ ਜੇ ਇਸ ਮਸਲੇ ਦੀ ਸੁਣਵਾਈ ਯੂਨੀਵਰਸਿਟੀ ਵਿੱਚ ਨਹੀਂ ਹੁੰਦੀ ਤਾਂ ਕੀ ਤੁਸੀਂ ਤੇ ਤੁਹਾਡੇ ਸਾਥੀ ਜਿਨ੍ਹਾਂ ਨੂੰ ਪੈਨਸ਼ਨ ਹਾਲੇ ਤੱਕ ਜਾਰੀ ਨਹੀਂ ਹੋਈ, ਕੀ ਤੁਸੀਂ ਕੋਈ ਯੂਨੀਅਨ ਬਣਾ ਕੇ ਵੀ ਸਟਰਗਲ ਕਰੋਗੇ?
ਯੂਨੀਅਨ ਹੈ ਜੀ, ਪੰਜਾਬੀ ਯੂਨੀਵਰਸਿਟੀ ਰਿਟਾਇਰਡ ਟੀਚਰਸ ਐਸੋਸੀਏਸ਼ਨ ਹੈ।
ਜੀ।
ਉਹਨਾਂ ਨੇ ਬਹੁਤ ਸਾਰੇ ਕੇਸ ਅਦਾਲਤਾਂ 'ਚ ਲਗਾਏ ਹੋਏ ਹੈ ਤੇ ਕਈ ਕੇਸਾਂ ਦੇ ਵਿੱਚ ਫੈਸਲੇ ਆ ਚੁੱਕੇ। ਫਿਰ ਸੁਪਰੀਮ ਕੋਰਟ ਦੇ ਬਹੁਤ ਸਾਰੇ ਫੈਸਲੇ ਹੈ ਪੈਨਸ਼ਨਰ ਦੇ ਹੱਕ ਵਿੱਚ। ਪਰ ਗੱਲ ਇਹ ਕਿ ਅਗਰ ਸੁਪਰੀਮ ਕੋਰਟ ਦੇ ਫੈਸਲੇ ਵੀ ਇੰਪਲੀਮੈਂਟ ਕਰਾਉਣ ਲਈ ਮੈਨੂੰ ਮੁੜ ਕੇ ਅਦਾਲਤ ਵਿੱਚ ਜਾਣਾ ਪੈਂਦਾ, ਇਸ ਦਾ ਮਤਲਬ ਸੁਪਰੀਮ ਕੋਰਟ ਦੀ ਵੀ ਸੁਣਵਾਈ ਇੱਥੇ ਨਹੀਂ।
ਜੀ।
ਕਿਉਂ? ਕਿਉਂਕਿ ਦਫ਼ਤਰ 'ਚ ਬੈਠੇ ਲੋਕ ਜਾਣਦੇ ਆ ਕਿ ਅਸੀਂ ਜੋ ਮਰਜ਼ੀ ਕਰ ਲਈਏ, ਤਰੀਕ ਹੀ ਪੈਣੀ, ਪਨਿਸ਼ਮੈਂਟ ਕੋਈ ਨਹੀਂ।
ਹੂੰ
ਜਦੋਂ ਤੱਕ ਇਸ ਤਰ੍ਹਾਂ ਦੇ ਡਿਲੇ ਦੇ ਲਈ ਜੇਲ੍ਹ ਨਹੀਂ ਹੁੰਦੀ ਉਹਨਾਂ ਅਫਸਰਾਂ ਜਿਹੜੇ ਜ਼ਿੰਮੇਵਾਰ ਹੈ, ਉਦੋਂ ਤੱਕ ਸ਼ਾਇਦ ਕੁਝ ਨਹੀਂ ਕਰਨਗੇ। ਉਹ ਫਾਈਲ ਮੂਵ ਨਹੀਂ ਕਰਦੀ। ਇਹ ਤਾਂ ਐਵੀਡੈਂਸ ਲੱਭੀ ਜਾ ਸਕਦੀ ਨਾ ਕਿ ਫਾਈਲ ਕਿੱਥੇ ਗਈ। ਔਰ ਉਹ ਕੀ ਸਿਸਟਮ ਹੈ ਕਿ ਪੈਨਸ਼ਨ ਦਾ ਤੇ ਸੈਲਰੀ ਦਾ ਸਾਰਾ ਢਾਂਚਾ ਆਨਲਾਈਨ ਕਿਉਂ ਨਹੀਂ ਕੀਤਾ ਜਾਂਦਾ? ਦੇਖੋ, ਕਈ ਦਫ਼ਤਰਾਂ ਦੇ ਵਿੱਚ, ਕਈ ਵਿਭਾਗਾਂ ਦੇ ਵਿੱਚ ਆਨਲਾਈਨ ਐਪਲੀਕੇਸ਼ਨ ਜਾਂਦੀ ਹੈ ਪੈਨਸ਼ਨ ਦੀ, ਆਨਲਾਈਨ ਸਬਮਿਸ਼ਨ ਹੁੰਦੀ, ਆਨਲਾਈਨ ਪੈਸੇ ਟ੍ਰਾਂਸਫਰ ਹੁੰਦੇ।
ਜੀ।
ਇੱਥੇ ਕਾਗਜ਼ ਜਾਂਦੇ, ਜਦੋਂ ਮਰਜ਼ੀ ਕਾਗਜ਼ ਕੱਢ ਲਓ ਫਾਈਲਾਂ ਦੇ ਵਿੱਚੋਂ ਜਾਂ ਫਾਈਲ ਦਬਾ ਲਓ। ਜਿਸ ਦਾ ਮਤਲਬ ਹੈ ਟੈਕਨੋਲੋਜੀ ਦੇ ਨਾਂ ਤੇ ਅਸੀਂ ਕਹਿੰਦੇ ਹਾਂ ਕਿ ਐਜੂਕੇਸ਼ਨ ਖਰਾਬ ਹੋ ਰਹੀ ਹੈ, ਜਦ ਕਿ ਟੈਕਨੋਲੋਜੀ ਦੇ ਨਾਮ ਤੇ ਐਜੂਕੇਸ਼ਨ ਨੂੰ ਬਿਹਤਰ ਵੀ ਤਾਂ ਬਣਾਇਆ ਜਾ ਸਕਦਾ ਸੀ। ਇਹ ਸਾਰੀ ਵਿਵਸਥਾ ਠੀਕ ਹੋ ਸਕਦੀ ਹੈ, ਪਰ ਕਰਨੀ ਕਿਸਨੇ? ਜਿਨ੍ਹਾਂ ਨੇ ਕਰਨੀ ਹੈ ਉਹਨਾਂ ਦਾ ਇੰਟਰਸਟ ਬਣ ਗਿਆ ਹੈ ਕਿ ਅਸੀਂ ਨਾ ਕਰੀਏ।
ਹੂੰ
ਫਿਰ ਯੂਨੀਵਰਸਿਟੀ ਦੀ ਟੀਚਰ ਐਸੋਸੀਏਸ਼ਨ ਹੈ, ਉਹਦੇ ਜਿਹੜੇ ਪ੍ਰਧਾਨ ਹੈ ਪੂਟਾ ਦੇ, ਉਹਨਾਂ ਨੂੰ ਮੈਂ ਮੈਸੇਜ ਕਰ ਚੁੱਕਾ, ਦੋ ਵਾਰੀ ਗੱਲ ਵੀ ਹੋ ਚੁੱਕੀ ਹੈ ਇੱਕ ਵਾਰੀ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਸੀ ਕਿ ਮੈਂ ਅੱਜ ਹੀ ਸ਼ੁਰੂ ਕਰਾਉਣਾ, ਲੇਕਿਨ ਨਹੀਂ ਹੋਇਆ ਕੁਝ।
ਤੇ ਸਰ, ਜਿਹੜੀ ਇਹ ਤੁਹਾਡੀ ਅਗਲੀ ਕਾਰਵਾਈ ਹੈ ਹੁਣ ਇਸ ਪਟੀਸ਼ਨ ਦੀ ਜਿਹੜੀ ਤੁਹਾਡੇ ਸਟੂਡੈਂਟਸ ਭੇਜ ਰਹੇ ਆ, ਜੇ ਇਹਦੇ ਉੱਤੇ ਵੀ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਤੁਹਾਡਾ ਕੀ ਸਟੈਪ ਹੋਊਗਾ?
ਦੇਖੋ, ਮੈਂ ਸਮਾਂ ਦਿਆਂਗਾ ਅਥਾਰਟੀਜ਼ ਨੂੰ, ਕਿਉਂਕਿ President of India, Prime Minister, Chief Minister, Governor, ਇਹਨਾਂ ਦੇ ਦਫ਼ਤਰਾਂ ਨੂੰ ਕੰਮ ਕਰਨ ਦਾ ਸਮਾਂ ਵੀ ਚਾਹੀਦਾ ਹੁੰਦਾ ਹੈ, ਕਿਉਂਕਿ ਬਹੁਤ ਕੰਮ ਹੈ। ਬੇਸ਼ੱਕ ਇਹਨਾਂ ਕੋਲ ਬਹੁਤ ਸਾਰਾ ਅਮਲਾ ਹੁੰਦਾ ਹੈ ਜਿਹੜਾ ਜਵਾਬ ਦੇ ਸਕਦਾ ਹੈ। ਜਦੋਂ ਕੁਝ ਵੀ ਨਹੀਂ ਹੋਏਗਾ ਤਾਂ ਫਿਰ ਜੁਡੀਸ਼ਰੀ ਹੈ। ਤੇ ਮੈਂ ਪਰ ਅਦਾਲਤ ਦਾ ਵਕਤ ਖਰਾਬ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਦਾਲਤ ਦੇ ਕੋਲ ਹੋਰ ਬਹੁਤ ਵੱਡੇ ਮਸਲੇ ਹੈ। ਪਰ ਜੇ ਮੈਨੂੰ ਮਜਬੂਰੀ ਕੀਤਾ ਜਾਂਦਾ ਤਾਂ ਫਿਰ ਦੇਖਾਂਗੇ।
ਪਰ ਜੇ ਪਬਲਿਕ ਦੇ ਕੋਲ ਸਾਰਾ ਕੁਝ ਹੈ ਤੇ ਪਬਲਿਕ, ਮੇਰਾ ਖਿਆਲ ਹੈ ਕਿ ਆਪ ਕੰਪੈਲ ਕਰੇਗੀ ਸਰਕਾਰ ਨੂੰ ਤੇ ਯੂਨੀਵਰਸਿਟੀ ਨੂੰ ਕਿ ਇਨਸਾਫ ਕਰੋ ਔਰ ਆਪਣਾ ਕੰਮ ਕਰੋ। ਪਰ ਪੜਤਾਲ ਹੋਣੀ ਚਾਹੀਦੀ ਹੈ ਵੀ ਹੁੰਦਾ ਕਿਉਂ ਹੈ। ਦੇਖੋ, ਕੱਲੀ ਮੇਰੀ ਪੈਨਸ਼ਨ ਦੇਣ ਨਾਲ, ਮੇਰੀ ਡਿਊਜ਼ ਦੇਣ ਨਾਲ ਮਸਲਾ ਮੁੱਕ ਨਹੀਂ ਜਾਂਦਾ। ਇਹ ਸਾਰਾ ਕਿਉਂ ਹੁੰਦਾ ਤੇ ਅੱਗੋਂ ਇਹ ਨਾ ਹੋਵੇ, ਇਹਦੇ ਲਈ ਪਰਮਾਨੈਂਟ ਸਿਸਟਮ ਐਸਟੈਬਲਿਸ਼ ਕਰਨੇ ਪੈਣੇ, ਜਿਹੜੇ ਕਿ ਨਹੀਂ ਹੋ ਰਹੇ। ਪਿੱਛੇ ਜੇ ਰਜਿਸਟਰਾਰ ਨੇ ਗੱਲ ਕੀਤੀ ਹੈ ਕਿ ਅਸੀਂ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਬਣਾ ਲਿਆ ਹੈ। ਜੇ ਬਣਾ ਲਿਆ ਤਾਂ ਫਿਰ ਪੈਸੇ ਕਿਉਂ ਨਹੀਂ ਦੇ ਰਹੇ? ਵੈਸੇ ਬਣਵਾਇਆ ਗਿਆ ਸੀ ਇਹ ਪਿਛਲੇ ਅਫੀਸ਼ੀਏਟਿੰਗ ਵਾਈਸ ਚਾਂਸਲਰ ਕੇ ਕੇ ਯਾਦਵ ਦੇ ਇਨੀਸ਼ੀਏਟਿਵ ਤੇ।
ਜੀ।
ਉਹ ਜਾਣ ਤੋਂ ਪਹਿਲੇ ਕਰ ਗਏ ਸੀ।
ਹੂੰ।
ਲੇਕਿਨ ਫਿਰ ਵੀ ਦੇਖੋ ਕਿ ਦੋ ਮਹੀਨੇ ਦੇ ਵਿੱਚ ਸਾਰਾ ਕੁਝ ਕਰਨਾ ਹੁੰਦਾ ਹੈ। ਇਹ ਆਪ ਕਹਿ ਰਹੇ ਦਸ ਮਹੀਨੇ ਹੋਣ ਲੱਗੇ, ਨਹੀਂ ਹੋ ਰਹੇ। ਫਿਰ ਪ੍ਰੈਸ ਰਿਲੀਜ਼ ਕਾਹਦੇ ਲਈ ਯੂਨੀਵਰਸਿਟੀ ਕਰਦੀ? ਸੋ ਮੈਂ ਇੰਤਜ਼ਾਰ ਕਰਾਂਗਾ ਥੋੜ੍ਹੀ ਦੇਰ, ਫਿਰ ਦੇਖਦੇ ਹਾਂ।
ਸਾਡੇ ਨਾਲ ਜੁੜੇ ਹੋਏ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਰਿਟਾਇਰਡ ਪ੍ਰੋਫੈਸਰ ਡਾਕਟਰ ਰਾਜੇਸ਼ ਸ਼ਰਮਾ। ਤੁਸੀਂ ਇਸ ਮਸਲੇ ਬਾਰੇ ਕੀ ਵਿਚਾਰ ਰੱਖਦੇ ਹੋ? ਆਪਣੇ ਵਿਚਾਰ ਸਾਡੇ ਕਮੈਂਟਸ ਵਿੱਚ ਸਾਨੂੰ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਜਿੰਨਾ ਸ਼ੇਅ- ਜਿੰਨਾ ਹੋ ਸਕੇ ਓਨਾ ਸ਼ੇਅਰ ਕਰੋ ਤੇ ਜੁੜੇ ਰਹੋ ਦੁਨੀਆ ਦੇ ਨਾਲ।